ਆ ਤੁਹਾਨੂੰ ਜੀਰੇ ਦੀਆਂ, ਜੀਰਾ ਦੇ ਵਿੱਚ ਅਵਾਰਾ ਗਊਆਂ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ। ਇੱਕ ਨਹੀਂ, ਦੋ ਨਹੀਂ, ਸੌਆਂ ਦੇ ਹਿਸਾਬ ਨਾਲ ਜਿਹੜੀਆਂ ਅਵਾਰਾ ਗਊਆਂ ਸੜਕ ਤੇ ਫਿਰਦੀਆਂ ਨੇ। ਤਾਂ ਤਸਵੀਰਾਂ ਵੇਖ ਸਕਦੇ, ਇਹ ਮੌਕੇ ਜਿਹੜੀਆਂ ਇਹ ਮੰਡੀ ਦੀਆਂ ਤਸਵੀਰਾਂ ਨੇ। ਬੇਸ਼ੱਕ ਦੀ ਭਲਾਂ ਦੀ ਤਿੰਨ ਗਊਸ਼ਾਲਾ ਨੇ ਜੀਰੇ ਦੇ ਵਿੱਚ, ਨਾ ਵਾਰ ਉਹਨਾਂ ਦੇ ਆ, ਪਰ ਫਿਰ ਵੀ ਅਵਾਰਾ ਜਿਹੜੀਆਂ ਗਊਆਂ ਫਿਰਦੀਆਂ ਨੇ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ
ਐਡਾ ਗੰਭੀਰ ਮਸਲਾ ਹੈ, ਐਡਾ ਗੰਭੀਰ ਮਸਲਾ, ਸਾਡੇ ਸ਼ਹਿਰ ਵਿੱਚ ਤਾਂ ਨਰਕ ਵੱਜਿਆ ਪਿਆ ਨੇ ਗੰਦ ਦਾ ਵੀ। ਔਰ ਵੇਖੋ ਤੁਸੀਂ ਆ ਗਊਆਂ ਦਾ, ਗੰਦ ਦੇ ਵਿੱਚ ਗਊਆਂ ਮੂੰਹ ਮਾਰੀ ਜਾਂਦੀਆਂ ਨੇ। ਗਊਆਂ ਥਾਂ ਥਾਂ ਤੇ ਗਊਆਂ, ਗਲੀਆਂ ਦੇ ਵਿੱਚ ਗਊਆਂ, ਸੜਕਾਂ ਦੇ ਉੱਤੇ ਗਊਆਂ, ਝੁੰਡਾਂ ਦੇ ਝੁੰਡ, ਪੰਜਾਹ ਪੰਜਾਹ ਗਊਆਂ, ਵੀਹ ਵੀਹ। ਆ ਪਰਸੋਂ ਚੌਥ ਦੀ ਗੱਲ ਹੈ, ਇਕੱਠੀਆਂ ਵੀਹ ਜਾਂ ਪੱਚੀ ਸਾਂਢ ਹੋਣਗੇ, ਵੀਹ ਜਾਂ ਪੱਚੀ ਸਾਂਢ, ਔਰ ਗਲੀ ਦੇ ਵਿੱਚ ਵੜ ਗਿਆ, ਦੋਧੀਆਂ ਵਾਲੀ ਗਲੀ 'ਚ ਵੜ ਗਏ। ਅੱਗੋਂ ਵਿਚਾਰੀਆਂ ਲੇਡੀਜ਼, ਬੱਚੇ ਆ ਰਹੇ ਸੀ, ਇੱਕ ਬੱਚੇ ਨੂੰ ਭੱਜ ਕੇ ਮੈਂ ਚੱਕਿਆ, ਹੋ ਸਕਦਾ ਉਹ ਵਿਚਾਰਾ ਥੱਲੇ ਨਿੱਕਾ ਜਿਹਾ ਬੱਚਾ ਹੈ, ਔਰ ਬੱਚੇ ਵਿਚਾਰੇ ਘਬਰਾਉਂਦੇ ਆ, ਲੰਘਣਾ ਔਖਾ ਵਾ।
ਕੀ ਲੱਗਦਾ, ਕੀ ਕਹਿਣਾ ਚਾਹੁੰਦੇ?
ਬਹੁਤ।
ਐਕਸੀਡੈਂਟ ਬਹੁਤ ਹੁੰਦੇ ਜੀ।
ਕਿੰਨੀਆਂ ਕੁ ਗਾਵਾਂ ਨੇ?
ਗਾਵਾਂ ਚਾਲੀ ਪੰਜਾਹ ਬਾਹਰ ਹੀ ਤੁਰੀਆਂ ਫਿਰਦੀਆਂ।
ਬਾਈ ਕੀੜੇ ਪੈਂਦੇ ਤੇ ਪੱਟੀਆਂ ਅਸੀਂ ਕਰਦੇ, ਤੇਲ ਪਾਉਂਦੇ ਆ।
ਬਾਈ ਜੀ, ਮੇਰੀ ਗੱਲ ਸੁਣੋ, ਮੇਰੀ ਤਾਂ ਇਹੀ ਬੇਨਤੀ ਹੈ ਪ੍ਰਸ਼ਾਸਨ ਅੱਗੇ ਤੇ ਸਰਕਾਰ ਅੱਗੇ, ਇਹ ਜਿੰਨੀਆਂ ਅਵਾਰਾ ਗਾਈਆਂ ਫਿਰਦੀਆਂ, ਇਹਨਾਂ ਦੀ ਕੋਈ ਸਹੂਲਤ ਠੀਕ ਹੈ ਨਾ ਪ੍ਰਬੰਧ ਕੀਤਾ ਜਾਵੇ।
ਹਾਂ,
ਇਹ।
ਠੇਕੇ ਦੇ ਤਿੰਨ ਗਊਸ਼ਾਲਾ ਬਾਈ ਜੀ, ਇੱਕ ਨਵਾਂ ਜੀਰਾ ਰੋਡ ਤੇ, ਇੱਕ ਇੱਧਰ ਥਾਣੇ ਕੋਲੇ, ਇੱਕ ਆ ਮੰਡੀ 'ਚ ਆ। ਹੋਰ ਵੀ ਲੋਕ ਆ, ਬਾਹਰੋਂ ਆ ਕੇ ਸੇਵਾ ਕਰਦੇ, ਪਰ ਗਊਸ਼ਾਲਾ ਵਾਲੇ ਗਾਈਆਂ ਦੀ ਸੇਵਾ ਨਹੀਂ ਕਰਦੇ। ਫੜ ਕੇ ਆਈਦੀਆਂ ਉਹ ਸ- ਬਾਹਰ ਬਾਅਦ ਚ ਆਈਦਾ, ਉਹ ਪਹਿਲੋਂ ਕੱਢ ਦਿੰਦੇ ਆ। ਜਿਹੜੇ ਦੁੱਧ ਦਿੰਦੀਆਂ ਗਾਈਆਂ ਉਹਨਾਂ ਨੂੰ ਪੱਠੇ ਪਾਉਂਦੇ ਆ, ਦੂਜੀਆਂ ਨੂੰ ਇਹ ਬਾਰਾਂ ਜਿਹੜੀਆਂ ਇਹ ਬਾਹਰ ਕੱਢ।
ਆਪਣਾ ਕਹਿ ਲਈਏ ਕਿ ਵੀ ਇੱਕ ਨਗਰ ਕੌਂਸਲ ਵਾਲੇ ਜਿੰਨੇ ਹੈਗੇ ਹੈਗੇ ਆ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਨੂੰ ਪਤਾ ਹੀ ਹੈ ਕਿ ਵੀ ਸ਼ਹਿਰ ਦੇ ਵਿੱਚ ਇਹਨਾਂ ਦਾ ਨੁਕਸਾਨ ਕਿੰਨਾ ਤੇ ਕੀ ਨੁਕਸਾਨ ਸ਼ਹਿਰ ਦਾ ਤੇ ਕੀ ਕਰ ਰਹੇ ਆ। ਇੱਕ ਦਿਨ ਪਹਿਲਾਂ ਮੈਂ ਆਪਣੀ, ਮੇਰੀ ਉਹ ਸਾਹਮਣੇ ਸ਼ਾਪ ਹੈ ਜੀ, ਇੱਥੇ ਘੱਟੋ ਘੱਟ ਨੇ ਸ਼ਾਮ ਦਾ ਟਾਈਮ ਹੋਣਾ ਤਕਰੀਬਨ ਚਾਰ ਸਾਢੇ ਚਾਰ ਵਜੇ ਦਾ, ਮੈਂ ਵੀਡੀਓ ਬਣਾ ਕੇ ਫੇਸਬੁੱਕ ਤੇ ਤੇ ਅ, ਆਪਣੇ WhatsApp ਗਰੁੱਪਾਂ ਦੇ ਵਿੱਚ ਪਾਈ ਸੀਗੀ ਕਿ ਵੀ ਆਹ ਦੇਖੋ, ਬਕਾਇਦਾ ਬੋਲ ਕੇ ਪਾਈ ਸੀ ਕਿ ਵੀ ਆਹ ਦੇਖੋ ਕਿੰਨੇ ਸਾਂਢ ਹੈ। ਇਹ ਹੁਣ ਇੱਥੇ ਹੈ, ਸ਼ਹਿਰ ਦਾ ਮੇਨ ਏਰੀਆ ਇਹ, ਤੇ ਬੱਚੇ ਵੀ ਖੇਡਦੇ ਆ, ਕਰਦੇ ਆ। ਤੇ ਦੂਸਰੀ ਗੱਲ ਇਹ ਹੈ ਕਿ ਵੀ ਪਹਿਲਾਂ ਇੱਥੇ ਖੜੇ ਰਹੇ ਆ, ਫਿਰ ਇਹ ਚੱਕ ਕੇ ਸ਼ਹਿਰ ਵਾਲੇ ਪਾਸੇ ਨੂੰ ਚਲੇ ਗਏ।
ਐਕਸੀਡੈਂਟ ਕਿੰਨੇ ਹੁੰਦੇ?
ਐਕਸੀਡੈਂਟ ਤਾਂ ਤੁਹਾਡੇ ਸਾਹਮਣੇ ਕੱਲ ਇੱਕ ਜਿਹੜੇ ਐਮਐਲਏ ਸਾਹਿਬ ਜੀ ਦਾ ਵੀ ਐਕਸੀਡੈਂਟ ਹੋਇਆ ਤੇ ਇਹਨਾਂ ਦੀ ਬਦੌਲਤ ਹੀ ਆ, ਆਹੀ ਡੰਗਰ ਬਦੌਲਤ ਹੈ। ਤੇ ਦੂਜਾ ਆਹ।
ਸ਼ਹਿਰ ਦੇ ਚਾਰ ਸਵੇਰੇ ਫਲੈਕਸ ਬੋਰਡ ਲਾਈਏ, ਕੋਈ ਸਾਰੇ ਸ਼ਹਿਰ ਨੂੰ ਨਾ ਲਾਓ। ਇਹ ਬੜਾ ਗੰਭੀਰ ਮਸਲਾ, ਜਦੋਂ ਕੋਈ ਮਰ ਜਾਂਦਾ ਤੇ ਆਪਾਂ ਦਰੀ ਲੈ ਕੇ ਸਾਰੇ ਅਫਸੋਸ ਕਰਨ ਜਾਂਦੇ ਆ, ਜਿੰਨੇ ਵੀ ਸ਼ਹਿਰ ਵਾਲੇ ਹੁੰਦੇ ਆ। ਤੇ ਇਹਦਾ ਹੱਲ ਇਹੀ ਆ ਕਿ ਪਿੰਡਾਂ ਵਾਲਿਆਂ ਨੂੰ ਵੀ ਰੋਕਿਆ ਜਾਵੇ, ਅਨਾਊਂਸਮੈਂਟਾਂ ਕਰਾਈਆਂ ਜਾਣ ਤੇ ਦੁੱਧ ਪੀ ਕੇ ਗਾਵਾਂ ਨਾ ਛੱਡੋ, ਕਿਉਂਕਿ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਦੇਖੋ ਇੱਕ ਗੰਦ ਦੇ ਵਿੱਚ ਢੇਰ 'ਚ ਮੂੰਹ ਮਾਰਦੀਆਂ ਪਈਆਂ ਗਾਵਾਂ, ਜਿਹੜੀਆਂ ਆਪਾਂ ਹਿੰਦੂ ਧਰਮ ਆ ਇਹਨੂੰ ਆਪਾਂ ਪੂਜਦੇ ਆ। ਇਦੂੰ ਮਾੜਾ ਸਤਿਕਾਰ ਕੀ ਹੋਊਗਾ ਕਿ ਜਿਹੜੇ ਦੇਵੀ ਨੂੰ ਆਪਾਂ ਪੂਜਦੇ ਆ, ਅੱਜ ਉਹ ਦੇਵੀਆਂ ਜਿਹੜੇ ਇਹ ਇੱਕ ਮਹੀਨੇ ਇੱਕ ਦੇਖੋ ਗਊ ਮਾਤਾ ਜਿਹੜੀ ਮਾਤਾ ਕਹਿੰਦੇ ਆਪਾਂ ਉਹਨੂੰ, ਤੇ ਇੱਕ ਗਊ ਮਾਤਾ ਗੰਦ ਦੇ ਢੇਰਾਂ 'ਚ ਆਪਣੀ ਜ਼ਿੰਦਗੀ ਬਤੀਤ ਕਰਦੀ ਪਈ ਆ, ਪੱਠੇ ਨਹੀਂ ਖਾਂਦੀ।
ਕੋਈ ਗਊ ਰਕਸ਼ ਨਹੀਂ, ਇਹ ਰਾਖਸ਼ ਆ ਜੀ।
ਨਾਂ ਹੈਗਾ ਵਾ ਆਪਣਾ ਰਵੀ ਚੁੱਗ ਪ੍ਰਧਾਨ।
ਅੱਛਾ।
ਤੇ ਮੰਡੀ ਮੰਡੀ ਦੇ ਵਿੱਚ ਚੌਵੀ ਘੰਟੇ ਰਹਿੰਦਾ ਵਾ, ਤੇ ਬੰਦੇ ਨੂੰ ਪੁੱਛਿਆ ਜਾਵੇ ਜਾ ਕੇ, ਉਹ ਗਾਈਆਂ ਦੀ ਦੁਕਾਨ ਤੇ ਜਮਾ ਸਾਹਮਣੇ ਖੜੀਆਂ ਵਾ, ਉਹਨੂੰ ਕਿ ਤੂੰ ਗਊਸ਼ਾਲਾ ਦਾ ਪ੍ਰਧਾਨ ਆ, ਤੂੰ ਕੀ ਕਰਦਾ ਪਿਆ ਇੱਥੋਂ ਦੇ ਬਾਰੇ ਤੁਸੀਂ ਜਾ-
ਕੀਤਾ ਜਾਂਦਾ। ਜਿਹੜੀਆਂ ਗਊਆਂ ਮਰੀਆਂ ਨੇ, ਸੜ ਜਾਂਦੀਆਂ ਨੇ, ਗਲ ਜਾਂਦੀਆਂ ਨੇ, ਤਾਂ ਇਹਨਾਂ ਦਾ ਵਾਲੀ ਵਾਰਸ ਕੌਣ ਆ ਵਾ?